Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ BA 4th semester sociology ਦੇ ਮੋਸਟ ਇੰਪੋਰਟੈਂਟ ਕੁਐਸਚਨਸ ਡਿਸਕਸ ਕਰਨ ਜਾ ਰਹੇ ਹਾਂ। ਇਹ ਤੁਹਾਡੇ ਸਿਲੇਬਸ ਦੇ ਅਕੋਰਡਿੰਗ ਹੀ ਤਿਆਰ ਕੀਤੇ ਗਏ ਹਨ। ਇਸ ਦੇ ਵਿੱਚ ਸਭ ਤੋਂ ਪਹਿਲਾਂ ਸ਼ਾਰਟ ਕੁਐਸਚਨਸ ਹੈ, ਜੋ ਕਿ 12 ਤੁਹਾਡੇ ਪੇਪਰ ਦੇ ਵਿੱਚ ਆਣੇ ਆ। 9 ਦਾ ਤੁਸੀਂ ਆਨਸਰ ਦੇਣਾ ਹੋਏਗਾ ਔਰ ਹਰ ਇੱਕ ਯੂਨਿਟ ਦੇ ਵਿੱਚ ਲੌਂਗ ਕੁਐਸਚਨ ਦੋ ਪੁੱਛੇ ਜਾਣਗੇ ਔਰ ਉਸ ਦੇ ਵਿੱਚੋਂ ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ। 18 ਮਾਰਕਸ ਦਾ ਲੌਂਗ ਕੁਐਸਚਨ ਹੋਏਗਾ ਔਰ 18 ਮਾਰਕਸ ਦੇ ਹੀ ਸ਼ਾਰਟ ਕੁਐਸਚਨ ਹੋਣਗੇ, 2 ਨੰਬਰ ਦਾ ਇੱਕ ਕੁਐਸਚਨ। ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਦੇਖਣ ਦੇ ਲਈ ਤੁਸੀਂ ਪਲੇਲਿਸਟ ਦੇ ਵਿੱਚ ਜਾ ਸਕਦੇ ਹੋ, ਜਿੱਥੋਂ ਤੁਹਾਨੂੰ ਲੇਟੈਸਟ ਵੀਡੀਓ ਮਿਲ ਜਾਣਗੇ ਔਰ ਸੋਸ਼ੀਓਲੋਜੀ ਦੇ ਲੈਕਚਰਸ ਦੇ ਵੀਡੀਓ ਵੀ ਮਿਲ ਜਾਣਗੇ ਔਰ ਪੰਜਾਬੀ ਕੰਪਲਸਰੀ ਦੇ ਲੈਕਚਰਸ ਵੀ ਤੁਹਾਨੂੰ ਇੱਥੋਂ ਹੀ ਮਿਲ ਜਾਣਗੇ। ਸਿਲੇਬਸ ਵੀ ਤੁਸੀਂ ਇੱਥੋਂ ਦੇਖ ਸਕਦੇ ਹੋ। ਹਾਂਜੀ, ਸਭ ਤੋਂ ਪਹਿਲਾਂ ਹੈ ਸ਼ਾਰਟ ਕੁਐਸਚਨਸ। ਸੰਸਥਾ, ਸੰਸਥਾਵਾਂ ਦੇ ਦੋ ਕਾਰਜ, ਸੰਸਥਾ ਦਾ ਆਦਰਸ਼ਕ ਪਹਿਲੂ, ਆਰਥਿਕ ਸੰਸਥਾ, ਬਹੁ ਵਿਆਹ, ਬਹੁ ਪਤਨੀ ਵਿਆਹ, ਬਹੁ ਪਤੀ ਵਿਆਹ। ਨੈਕਸਟ ਹੈ ਰਵਾਇਤੀ ਸੱਤਾ ਐਂਡ ਨੈਕਸਟ ਸਿਆਸੀ ਪਾਰਟੀਆਂ ਜਾਂ ਰਾਜਨੀਤਿਕ ਪਾਰਟੀਆਂ ਦੇ ਦੋ ਕੰਮ। ਸਟੂਡੈਂਟਸ, ਇਸ ਦੇ ਨਾਲ ਹੀ ਤੁਸੀਂ ਇੰਗਲਿਸ਼ ਦੇ ਵਿੱਚ ਵੀ ਜ਼ਰੂਰ ਕੁਐਸਚਨ ਨੂੰ ਸਮਝ ਲੈਣਾ, ਪੁਆਇੰਟਸ ਵਗੈਰਾ, ਕਿਉਂਕਿ ਜਦੋਂ ਇਹਨੂੰ ਪੰਜਾਬੀ ਦੇ ਵਿੱਚ ਜਾਂ ਹਿੰਦੀ ਦੇ ਵਿੱਚ ਟਰਾਂਸਲੇਟ ਕੀਤਾ ਜਾਂਦਾ ਤਾਂ ਬਹੁਤ ਸਾਰੇ ਵਰਡ ਸਾਹਮਣੇ ਆ ਜਾਂਦੇ ਆ। ਉੱਥੋਂ ਕੋਈ ਇੱਕ ਵਰਡ ਜਿਹੜਾ ਤੁਹਾਡੇ ਪੇਪਰ ਦੇ ਵਿੱਚ ਪੁੱਛਿਆ ਜਾਏਗਾ। ਕਈ ਵਾਰ ਕਨਫਿਊਜ਼ਨ ਹੋ ਜਾਂਦੀ ਹੈ, ਆਨਸਰ ਤੁਹਾਨੂੰ ਆਉਂਦਾ ਹੁੰਦਾ ਲੇਕਿਨ ਤੁਹਾਨੂੰ ਉਹ ਪੰਜਾਬੀ ਦੇ ਵਿੱਚ ਸਮਝ ਨਹੀਂ ਆਉਂਦਾ ਜਾਂ ਉਹਦਾ ਆਨਸਰ ਫਿਰ ਗਲਤ ਹੋ ਜਾਂਦਾ। ਸੋ ਇਸ ਕਰਕੇ ਨਾਲ ਤੁਸੀਂ ਇੰਗਲਿਸ਼ ਮੀਡੀਅਮ ਦਾ ਪੇਪਰ ਉਦੋਂ ਜ਼ਰੂਰ ਦੇਖ ਲੈਣਾ ਕਿ ਕੁਐਸਚਨ ਕੀ ਪੁੱਛਿਆ ਗਿਆ। ਜਿਵੇਂ ਕਿ ਇੱਥੇ ਸਿਆਸੀ ਪਾਰਟੀਆਂ ਦੇ ਦੋ ਕੰਮ ਪੁੱਛਿਆ, ਤਾਂ ਇੱਥੇ ਰਾਜਨੀਤਿਕ ਪਾਰਟੀਆਂ ਦੇ ਦੋ ਕੰਮ ਹੁੰਦਾ ਤਾਂ ਵੀ ਸੇਮ ਹੀ ਹੋਣਾ ਸੀ। ਸੋ ਪੋਲੀਟੀਕਲ ਪਾਰਟੀ ਜਿਹੜੀਆਂ ਹੈਗੀਆਂ, ਉਸ ਨੂੰ ਸਿਆਸੀ ਪਾਰਟੀ ਵੀ ਕਿਹਾ ਜਾਂਦਾ ਔਰ ਰਾਜਨੀਤਿਕ ਪਾਰਟੀ ਵੀ ਕਿਹਾ ਜਾਂਦਾ ਹੈ। ਅੱਗੇ ਹੈ ਐਨੀਮਿਜ਼ਮ, ਨੈਕਸਟ ਸੰਯੁਕਤ ਪਰਿਵਾਰ, ਮੁੱਢਲੇ ਰਿਸ਼ਤੇਦਾਰ ਜਾਂ ਪ੍ਰਾਇਮਰੀ ਕਿਨ, ਐਂਡ ਨੈਕਸਟ ਖਪਤ, ਸ਼ਕਤੀ, ਜਾਇਦਾਦ, ਪਵਿੱਤਰ ਅਤੇ ਅਪਵਿੱਤਰ, ਟੋਟਮਿਜ਼ਮ, ਧਰਮ ਦਾ ਅਕਾਰਜ, ਸੰਸਥਾ ਦੀਆਂ ਦੋ ਵਿਸ਼ੇਸ਼ਤਾਵਾਂ, ਸੰਸਥਾਵਾਂ ਦੀਆਂ ਕਿਸਮਾਂ, ਰਾਜਨੀਤਿਕ ਸੰਸਥਾਵਾਂ, ਐਕਸੋਗੈਮੀ ਜਾਂ ਬਾਹਰੀ ਵਿਆਹ, ਸਿੰਗਲ ਪੇਰੈਂਟ ਪਰਿਵਾਰ, ਕਨਸੈਂਗੁਇਨਲ ਐਂਡ ਐਫਿਨਲ ਕਿਨ, ਰਾਜ ਦੇ ਦੋ ਕਾਰਜ, ਲੋਕਤੰਤਰ, ਕਿਰਤ ਦੀ ਵੰਡ, ਬਹੁਦੇਵਵਾਦ, ਪਵਿੱਤਰ, ਪ੍ਰੋਟੈਸਟੈਂਟ ਨੈਤਿਕਤਾ, ਬਹੁਦੇਵਵਾਦ। ਐਂਡ ਨੈਕਸਟ ਹੈ ਬਹੁਦੇਵਵਾਦ ਰਿਪੀਟ ਹੋ ਗਿਆ, ਮਨੁੱਖੀ ਸਮਾਜ, ਨਿਊ ਸਥਾਨਕ, ਅਨਾਚਾਰ ਵਰਜਿਤ, ਰਵਾਇਤੀ ਸੱਤਾ, ਸਮਾਜਵਾਦ, ਇੱਕ ਵਿਆਹ, ਉਤਪਾਦਨ, ਛੋਟਾ ਪਰਿਵਾਰ, ਰਿਸ਼ਤੇਦਾਰੀ, ਵਰਗੀਕਰਨ ਸੰਬੰਧੀ ਰਿਸ਼ਤੇਦਾਰੀ ਦੀਆਂ ਸ਼ਰਤਾਂ।
ਸੈਰੋਰੇਟ, ਭਰਾ ਬਾਹਰੀ ਵਿਆਹ, ਹਾਈਪਰਗੈਮੀ, ਹਾਈਪੋਗੈਮੀ, ਪਰਿਵਾਰ, ਵਿਆਹੁਤਾ ਰਿਸ਼ਤਾ, ਕੰਜੂਗਲ ਰਿਲੇਸ਼ਨਸ਼ਿਪ, ਰੂੜੀਵਾਦੀ ਪਰਿਵਾਰ, ਵਿਸਤ੍ਰਿਤ ਪਰਿਵਾਰ, ਪੈਦਾਵਾਰ ਪਰਿਵਾਰ, ਫੈਮਿਲੀ ਆਫ ਓਰੀਐਂਟੇਸ਼ਨ, ਰੁਝਾਨ ਦਾ ਪਰਿਵਾਰ, ਪਿਤਰੀ ਸੱਤਾਤਮਕ ਪਰਿਵਾਰ, ਕਮਿਊਨਿਜ਼ਮ, ਸਾਮਵਾਦ, ਪੂੰਜੀਵਾਦ, ਵੰਡ, ਵਟਾਂਦਰਾ, ਸੱਤਾ, ਰਾਜ, ਸਿਆਸੀ ਜਾਂ ਰਾਜਨੀਤਿਕ ਪਾਰਟੀ, ਸਥਿਤੀ, ਮੈਟਰਾਰਿਕਲ ਮਾਤਰੀ ਸੱਤਾਤਮਕ ਪਰਿਵਾਰ, ਵਿਸਤ੍ਰਿਤ ਪਰਿਵਾਰ, ਬਾਰਟਰ ਸਿਸਟਮ, ਕਿਰਤ ਦੀ ਵੰਡ, ਰੀਤੀ ਰਿਵਾਜ, ਉਪਦੇਸ਼ਕ, ਐਕਲੀਜ਼ੀਆ, ਭੂਮਿਕਾ, ਸਮਾਜ, ਐਸੋਸੀਏਸ਼ਨ, ਭਾਈਚਾਰਾ, ਕਬੀਲਾ, ਲਿੰਗ, ਵਿਆਹ, ਐਂਡੋਗੈਮੀ, ਪਿੰਡ ਦੀ ਵਿਹਾਰਿਕਤਾ, ਵਿਲੇਜ ਐਕਸੋਗੈਮੀ। ਐਮਾਈਲ ਦੁਰਖੀਮ ਦੇ ਧਰਮ ਦੀਆਂ ਕਿਸਮਾਂ, ਜੋ ਉਸਨੇ ਇਸ ਦੇ ਬਾਰੇ ਦੱਸਿਆ, ਧਰਮ ਦੇ ਬਾਰੇ ਐਮਾਈਲ ਦੁਰਖੀਮ ਦਾ, ਉਹ ਦੱਸਣਾ। ਸੰਸਥਾ ਦਾ ਆਦਰਸ਼ ਪਹਿਲੂ। ਸਟੂਡੈਂਟਸ, ਇਹ ਸੀ ਸ਼ਾਰਟ ਕੁਐਸਚਨਸ। ਇਸ ਤੋਂ ਬਾਅਦ ਹੈ ਲੌਂਗ ਕੁਐਸਚਨਸ। ਸ਼ਾਰਟ ਕੁਐਸਚਨਸ ਜਦੋਂ ਤੁਸੀਂ ਲੌਂਗ ਕੁਐਸਚਨ ਦੀ ਤਿਆਰੀ ਕਰੋਗੇ, ਵਿੱਚੋਂ ਵੀ ਨਿਕਲ ਆਉਂਦੇ ਆ, ਤਾਂ ਉਹ ਵੀ ਕੋਈ ਵੀ ਪੁਆਇੰਟ ਉਸ ਦੇ ਵਿੱਚੋਂ ਪੁੱਛਿਆ ਜਾ ਸਕਦਾ ਹੈ। ਲੌਂਗ ਕੁਐਸਚਨ ਇਸ ਤਰ੍ਹਾਂ, ਇਹ ਸਾਰੇ ਕੁਐਸਚਨਸ ਨੂੰ ਚੰਗੀ ਤਰ੍ਹਾਂ ਪ੍ਰਪੇਅਰ ਕਰ ਲੈਣਾ, ਇਸ ਦੇ ਵਿੱਚੋਂ ਹੀ ਤੁਹਾਡਾ ਪੇਪਰ ਆਉਣਾ ਹੁੰਦਾ। ਇਸ ਦੇ ਲਈ ਤੁਸੀਂ ਵੀਡੀਓਜ਼ ਦੇਖ ਸਕਦੇ ਹੋ ਇਸ ਨਾਲ ਸੰਬੰਧਿਤ। ਔਰ ਕਈ ਕੁਐਸਚਨਸ ਦੇ ਆਨਸਰ ਸੇਮ ਹੈ, ਲੇਕਿਨ ਉਸ ਨੂੰ ਮੋਲਡ ਕਰਕੇ ਇੱਥੇ ਪਾਇਆ ਗਿਆ, ਕਿਉਂਕਿ ਤੁਹਾਡੇ ਪੇਪਰ ਦੇ ਵਿੱਚ ਵੀ ਕੁਐਸਚਨਸ ਮੋਲਡ ਕਰਕੇ ਹੀ ਆਉਣੇ ਹੁੰਦੇ ਆ। ਸੇਮ ਕੁਐਸਚਨ ਕਈ ਵਾਰੀ ਰਿਪੀਟ ਹੋ ਜਾਂਦਾ, ਲੇਕਿਨ ਕਈ ਵਾਰੀ ਉਸ ਨੂੰ ਮੋਲਡ ਕਰਕੇ ਪਾ ਦਿੰਦੇ, ਆਨਸਰ ਉਸ ਦਾ ਭਾਵੇਂ ਸੇਮ ਹੀ ਹੁੰਦਾ। ਇਹ ਹੈ ਸੰਸਥਾਵਾਂ ਕੀ ਹਨ, ਸੰਸਥਾ ਦੀਆਂ ਵੱਖ-ਵੱਖ ਕਿਸਮਾਂ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ ਸੰਸਥਾਵਾਂ ਨੂੰ ਪਰਿਭਾਸ਼ਿਤ ਕਰੋ, ਸਮਾਜਿਕ ਸੰਸਥਾਵਾਂ ਬਾਰੇ ਵਿਸਥਾਰ ਵਿੱਚ ਚਰਚਾ ਕਰੋ। ਐਂਡ ਨੈਕਸਟ ਹੈ ਸੰਸਥਾਵਾਂ ਦੇ ਕੰਮ ਕੀ ਹਨ, ਸੰਸਥਾਵਾਂ ਅਤੇ ਸਮਾਜ ਵਿੱਚ ਅੰਤਰ ਕਰੋ। ਐਂਡ ਨੈਕਸਟ ਸੰਸਥਾਵਾਂ ਦੀ ਪਰਿਭਾਸ਼ਾ ਦਿਓ, ਸੰਸਥਾਵਾਂ ਦੇ ਕਾਰਜਾਂ ਦੀ ਵਿਆਖਿਆ ਕਰੋ। ਉਸ ਤੋਂ ਬਾਅਦ ਸਮਾਜ ਸ਼ਬਦ ਤੋਂ ਤੁਹਾਡਾ ਕੀ ਭਾਵ ਹੈ, ਸੰਸਥਾਵਾਂ ਅਤੇ ਸਮਾਜ ਦੇ ਵਿਚਕਾਰ ਮੁੱਖ ਅੰਤਰਾਂ ਦੀ ਚਰਚਾ ਕਰੋ। ਐਂਡ then ਸੰਸਥਾ ਸ਼ਬਦ ਤੋਂ ਕੀ ਭਾਵ ਹੈ, ਇਸ ਦੀਆਂ ਵਿਸ਼ੇਸ਼ਤਾਵਾਂ ਬਾਰੇ ਵਿਸਥਾਰ ਵਿੱਚ ਲਿਖੋ। ਐਂਡ ਨੈਕਸਟ ਹੈ ਸੰਸਥਾ ਨੂੰ ਪਰਿਭਾਸ਼ਿਤ ਕਰੋ, ਇਸ ਦੀਆਂ ਵਿਸ਼ੇਸ਼ਤਾਵਾਂ ਬਾਰੇ ਵਿਸਥਾਰ ਵਿੱਚ ਲਿਖੋ। ਇਹ ਹੁਣ ਦੋਨਾਂ ਦੇ ਆਨਸਰ ਸੇਮ ਹੈ, ਕਿਉਂਕਿ ਸੰਸਥਾ ਸ਼ਬਦ ਦੀ ਚਰਚਾ ਕਰੋ ਤੇ ਇੱਥੇ ਵੀ ਤੁਸੀਂ ਉਸ ਨੂੰ ਪਰਿਭਾਸ਼ਿਤ ਕਰਨਾ, ਡਿਫਾਈਨ ਕਰਨਾ ਔਰ ਫਿਰ ਉਸ ਦੀਆਂ ਵਿਸ਼ੇਸ਼ਤਾਵਾਂ ਦੱਸਣੀਆਂ। ਨੀਚੇ ਵਾਲੇ ਦੇ ਵਿੱਚ ਵੀ ਸੇਮ ਹੈ, ਲੇਕਿਨ ਥੋੜਾ ਮੋਲਡ ਕਰਕੇ ਕੁਐਸਚਨ ਦਿੱਤਾ ਗਿਆ। ਸਟੂਡੈਂਟਸ, ਇਸ ਚੀਜ਼ ਦਾ ਵੀ ਧਿਆਨ ਰੱਖਣਾ ਕਿ ਲੌਂਗ ਕੁਐਸਚਨਸ ਉਸ ਦੇ ਵਿੱਚ ਪਹਿਲਾਂ ਇੰਟਰੋਡਕਸ਼ਨ ਦੇਣੀ ਜ਼ਰੂਰੀ ਹੈ, ਫਿਰ ਜਿਵੇਂ ਇਸ ਦੇ ਵਿੱਚ ਮੀਨਿੰਗ ਪੁੱਛਿਆ ਗਿਆ ਤਾਂ ਉਸ ਦਾ ਮੀਨਿੰਗ ਦੱਸੋਗੇ, ਡੈਫੀਨੇਸ਼ਨਸ ਦਿਓਗੇ, ਫਿਰ ਉਸ ਦੇ ਬਾਰੇ ਤਿੰਨ ਕੁ ਡੈਫੀਨੇਸ਼ਨਸ ਦੇਣ ਦੀ ਜ਼ਰੂਰਤ ਹੈ, ਇਸ ਤੋਂ ਜ਼ਿਆਦਾ ਦੀ ਜ਼ਰੂਰਤ ਨਹੀਂ ਹੈ।
ਫਿਰ ਤੁਸੀਂ ਆਪਣੀ ਵਰਡਿੰਗ ਦੇ ਵਿੱਚ ਉਸ ਨੂੰ ਐਕਸਪਲੇਨ ਕਰੋਗੇ ਦੋ ਤਿੰਨ ਲਾਈਨਸ ਦੇ ਵਿੱਚ। ਇਸ ਤੋਂ ਬਾਅਦ ਜਿਵੇਂ ਵਿਸ਼ੇਸ਼ਤਾਵਾਂ ਪੁੱਛੀਆਂ, ਕਰੈਕਟਰਿਸਟਿਕਸ ਜਾਂ ਫੀਚਰਸ ਵੀ ਇਸ ਨੂੰ ਕਿਹਾ ਜਾਂਦਾ, ਇਹਦੇ ਬਾਰੇ ਤੁਸੀਂ ਦਿਓਗੇ। ਇਹਦੇ ਵੀ ਘੱਟੋ ਘੱਟ 8-10 ਪੁਆਇੰਟ ਤੁਸੀਂ ਦੇ ਸਕਦੇ ਹੋ ਔਰ ਉਸ ਨੂੰ ਐਕਸਪਲੇਨ ਕਰਦੇ ਜਾਓਗੇ ਔਰ ਐਂਡ ਦੇ ਵਿੱਚ ਕੰਕਲੂਡ ਕਰੋਗੇ। ਇਸ ਤਰ੍ਹਾਂ ਦੇ ਨਾਲ ਤੁਹਾਡੇ ਕੁਐਸਚਨ ਦਾ ਆਨਸਰ 4-5 ਸ਼ੀਟਸ ਦੇ ਉੱਪਰ ਹੋ ਜਾਏਗਾ ਔਰ ਇੰਨੇ ਦੀ ਹੀ ਜ਼ਰੂਰਤ ਹੁੰਦੀ ਹੈ। ਨੈਕਸਟ ਹੈ, ਸਮਾਜ ਅਤੇ ਸਮਾਜ ਦੇ ਨਾਲ ਸੰਸਥਾ ਦੇ ਅੰਤਰ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਸੰਸਥਾ ਨੂੰ ਪਰਿਭਾਸ਼ਿਤ ਕਰੋ, ਸੰਸਥਾ ਨੂੰ ਸਮੁਦਾਇ ਅਤੇ ਐਸੋਸੀਏਸ਼ਨ ਤੋਂ ਅਲੱਗ ਕਰੋ, ਇਹ ਅੰਤਰ ਕਰੋ ਇਸ ਦਾ। ਨੈਕਸਟ ਹੈ, ਸਮਾਜ ਸ਼ਬਦ ਤੋਂ ਤੁਹਾਡਾ ਕੀ ਭਾਵ ਹੈ? ਸਮਾਜ ਦੀਆਂ ਮੁੱਖ ਵਿਸ਼ੇਸ਼ਤਾਵਾਂ ਦੀ ਚਰਚਾ ਕਰੋ। ਐਂਡ ਨੈਕਸਟ ਹੈ, ਸੰਸਥਾਵਾਂ ਦੇ ਸਧਾਰਨ, ਨਾਰਮੇਟਿਵ ਅਤੇ ਇਸ ਦੇ ਨਾਲ ਸੰਬੰਧਿਤ ਪਹਿਲੂਆਂ ਬਾਰੇ ਲਿਖੋ। ਐਸੋਸੀਏਸ਼ਨ ਕੀ ਹੈ, ਇਸ ਦੇ ਬਾਰੇ ਚਰਚਾ ਕਰੋ ਕਿ ਐਸੋਸੀਏਸ਼ਨ ਸਮਾਜ ਤੋਂ ਕਿਵੇਂ ਵੱਖਰੀ ਹੈ। ਇਹ ਸੀ ਯੂਨਿਟ ਫਸਟ ਦੇ ਕੁਐਸਚਨਸ। ਯੂਨਿਟ ਸੈਕੰਡ ਦੇ ਕੁਐਸਚਨ ਇਸ ਤਰ੍ਹਾਂ: ਵਿਆਹ ਦੀ ਪਰਿਭਾਸ਼ਾ ਦਿਓ, ਇਸ ਦੇ ਕਾਰਜਾਂ ਬਾਰੇ ਚਰਚਾ ਕਰੋ। ਐਂਡ ਨੈਕਸਟ ਹੈ, ਵਿਆਹ ਦੀਆਂ ਕਈ ਕਿਸਮਾਂ ਹਨ, ਉਸ ਦੇ ਬਾਰੇ ਲਿਖੋ। ਵਿਆਹ ਵਿੱਚ ਹੋ ਰਹੀਆਂ ਤਬਦੀਲੀਆਂ, ਇਸ ਦੇ ਟ੍ਰੈਂਡਸ, ਚੇਂਜਿੰਗ ਟ੍ਰੈਂਡਸ ਹੈ ਜਿਹੜੇ, ਉਸ ਦੇ ਬਾਰੇ ਲਿਖਣਾ। ਫਿਰ ਹੈ, ਵਿਆਹ ਸੰਸਥਾ ਦੇ ਵਿੱਚ ਸਮਕਾਲੀ ਰੁਝਾਨ ਜਿਹੜੇ ਹੈ ਉਹ ਦੱਸਣੇ ਆ ਤੁਸੀਂ। ਐਂਡ ਨੈਕਸਟ ਹੈ, ਸਾਥੀ ਦੀ ਚੋਣ ਦੇ ਨਿਯਮਾਂ ਦੀ ਚਰਚਾ ਕਰੋ। ਭਾਰਤ ਵਿੱਚ ਵਿਆਹ ਵਿੱਚ ਕੀ ਬਦਲਾਅ ਹੋ ਰਹੇ ਹਨ, ਇਸ ਦੇ ਬਾਰੇ ਲਿਖੋ। ਐਂਡ ਨੈਕਸਟ ਹੈ, ਵਿਆਹ ਦੀ ਪਰਿਭਾਸ਼ਾ ਦਿਓ। ਭਾਰਤ ਵਿੱਚ ਪ੍ਰਚਲਿਤ ਜੀਵਨ ਸਾਥੀ ਦੀ ਚੋਣ ਦੇ ਵੱਖ-ਵੱਖ ਨਿਯਮਾਂ ਦੀ ਚਰਚਾ ਕਰੋ। ਐਂਡ ਨੈਕਸਟ ਹੈ, ਵਿਆਹ ਦੀ ਪਰਿਭਾਸ਼ਾ ਦਿਓ। ਇੱਕ ਵਿਆਹ ਦੇ ਕੀ ਫਾਇਦੇ ਤੇ ਕੀ ਨੁਕਸਾਨ ਹੈ, ਇਸ ਦੇ ਬਾਰੇ ਲਿਖੋ। ਵਿਆਹ ਦੇ ਇੱਕ ਵਿਆਹ, ਬਹੁ ਵਿਆਹ ਦੇ ਰੂਪਾਂ ਵਿੱਚ ਅੰਤਰ ਨੂੰ ਉਜਾਗਰ ਕਰੋ। ਇਸ ਦੀਆਂ ਕਿਸਮਾਂ ਦੱਸਣੀਆਂ, ਇਸ ਦਾ ਵਰਗੀਕਰਨ ਜਾਂ ਕਿਸਮਾਂ ਜਾਂ ਰੂਪ, ਤਿੰਨਾਂ ਦਾ ਸੇਮ ਹੀ ਆਨਸਰ ਹੁੰਦਾ ਔਰ ਇਹਨਾਂ ਨੂੰ ਤੁਸੀਂ ਡਿਟੇਲ ਦੇ ਵਿੱਚ ਲਿਖਣਾ, ਇੱਕ ਵਿਆਹ ਤੇ ਬਹੁ ਵਿਆਹ। ਨੈਕਸਟ ਹੈ, ਬਹੁ ਗਿਣਤੀ ਵਿਆਹ ਦੇ ਫਾਇਦੇ ਅਤੇ ਨੁਕਸਾਨ ਲਿਖਣੇ ਆ। ਇਹ ਵੀ ਬਹੁ ਵਿਆਹ ਹੀ ਹੈ, ਇਸ ਦੇ ਫਾਇਦੇ ਤੇ ਨੁਕਸਾਨ ਦੱਸਣੇ ਆ। ਬਹੁ ਵਿਆਹ ਜਿਹੜਾ, ਬਹੁ ਪਤਨੀ ਵਿਆਹ, ਬਹੁ ਪਤੀ ਵਿਆਹ, ਇਸ ਤਰ੍ਹਾਂ ਅਲੱਗ-ਅਲੱਗ ਇਸ ਦੀਆਂ ਕਿਸਮਾਂ ਆ ਜਾਂਦੀਆਂ, ਉਹ ਡਿਟੇਲ ਦੇ ਵਿੱਚ ਦੱਸਦੇ ਹੋਏ ਇਸ ਦੇ ਬਾਰੇ ਲਿਖਣਾ। ਨੈਕਸਟ ਹੈ, ਪਰਿਵਾਰ ਨੂੰ ਪਰਿਭਾਸ਼ਿਤ ਕਰੋ। ਪਰਿਵਾਰਿਕ ਸੰਸਥਾਵਾਂ ਵਿੱਚ ਇਸ ਦੀ ਬਣਤਰ ਅਤੇ ਕਾਰਜਾਂ ਦੇ ਸੰਬੰਧ ਵਿੱਚ ਇਹ ਤਬਦੀਲੀਆਂ ਦੀ ਵਿਆਖਿਆ ਕਰੋ। ਐਂਡ ਨੈਕਸਟ ਹੈ, ਪਰਿਵਾਰ ਦੀਆਂ ਕਈ ਕਿਸਮਾਂ ਬਾਰੇ ਚਰਚਾ ਕਰੋ। ਇਸ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ, ਇਹ ਟਾਈਪਸ, ਕਿਸਮਾਂ, ਵਰਗੀਕਰਨ, ਇਹ ਸਾਰਾ ਇਸ ਦੇ ਵਿੱਚ ਹੀ ਆ ਜਾਂਦਾ ਹੈ। ਪਰਿਵਾਰ ਵਿੱਚ ਹੋ ਰਹੀਆਂ ਤਬਦੀਲੀਆਂ ਦੇ ਬਾਰੇ ਸੰਖੇਪ ਵਿੱਚ ਦੱਸੋ। ਅੱਗੇ ਹੈ, ਪਰਿਵਾਰ ਦੇ ਮੁੱਖ ਰੂਪ ਕਿਹੜੇ ਹਨ, ਉਹਨਾਂ ਵਿੱਚ ਕਿਸੇ ਇੱਕ ਬਾਰੇ ਵਿਸਥਾਰ ਦੇ ਵਿੱਚ ਲਿਖੋ। ਪਹਿਲਾਂ ਇਸ ਦੇ ਪਰਿਵਾਰ ਦੇ ਵੱਖ-ਵੱਖ ਰੂਪ ਹੈ ਜਿਹੜੇ, ਉਹ ਤੁਸੀਂ ਦੱਸੋਗੇ, ਇਸ ਦੀਆਂ ਕਿਸਮਾਂ, ਫਿਰ ਕਿਸੇ ਇੱਕ ਬਾਰੇ ਡਿਟੇਲ ਦੇ ਵਿੱਚ ਦੇਣਾ ਹੈ। ਅੱਗੇ ਹੈ, ਪਰਿਵਾਰਕ ਸੰਸਥਾ ਦੀ ਰਚਨਾ, ਬਣਤਰ ਅਤੇ ਇਸ ਦਾ ਕਾਰਜ ਜਿਹੜੇ ਹੈਗੇ ਆ ਉਹ ਲਿਖਣੇ ਆ। ਉਸ ਤੋਂ ਬਾਅਦ ਪਰਿਵਾਰ ਕੀ ਹੈ, ਇਸ ਦੀਆਂ ਕਿਸਮਾਂ ਅਤੇ ਕਾਰਜਾਂ ਦੇ ਬਾਰੇ ਚਰਚਾ ਕਰੋ। ਫਿਰ ਹੈ, ਇਕਹਿਰਾ ਪਰਿਵਾਰ ਤੇ ਸੰਯੁਕਤ ਪਰਿਵਾਰ ਦੇ ਵਿੱਚ ਅੰਤਰ ਕਰੋ ਅਤੇ ਸੰਯੁਕਤ ਪਰਿਵਾਰ ਦੇ ਭਵਿੱਖ ਬਾਰੇ ਸੰਖੇਪ ਨੋਟ ਲਿਖੋ। ਇਸ ਵਿੱਚ ਦੱਸਣਾ ਕਿ ਸੰਯੁਕਤ ਪਰਿਵਾਰ ਜਿਹੜਾ ਉਹਦਾ ਭਵਿੱਖ ਕਿਸ ਤਰ੍ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਕੀ ਸੰਯੁਕਤ ਪਰਿਵਾਰ ਹੋਣਗੇ ਜਾਂ ਨਹੀਂ ਹੋਣਗੇ, ਤੇ ਹੋਣਗੇ ਤਾਂ ਕਿਸ ਤਰ੍ਹਾਂ ਦੇ ਹੋਣਗੇ।
ਅੱਗੇ ਹੈ ਰਿਸ਼ਤੇਦਾਰੀ ਕੀ ਹੈ? ਰਿਸ਼ਤੇਦਾਰੀ ਵਿੱਚ ਵਰਤੇ ਗਏ ਵੱਖ-ਵੱਖ ਸ਼ਬਦਾਂ ਦੀ ਚਰਚਾ ਕਰੋ। ਇਸ ਦੀਆਂ ਸਾਰੀਆਂ ਟਰਮਸ ਜਿਹੜੀਆਂ, ਉਹਨਾਂ ਦੇ ਬਾਰੇ ਤੁਸੀਂ ਲਿਖਣਾ ਹੈ। ਇਸ ਤੋਂ ਬਾਅਦ ਇੱਕ ਪਰਿਵਾਰ ਦੇ ਵਿਕਾਸ ਦੇ ਚੱਕਰ ਅਤੇ ਇਸ ਸੰਸਥਾ ਵਿੱਚ ਆ ਰਹੀਆਂ ਤਬਦੀਲੀਆਂ ਦੇ ਬਾਰੇ ਦੱਸੋ। ਫਿਰ ਹੈ ਯੂਨਿਟ ਥਰਡ, ਜਿਸ ਦੇ ਵਿੱਚ ਹੈ ਕਿਰਤ ਦੀ ਵੰਡ ਕੀ ਹੈ? ਕਿਰਤ ਦੀ ਵੰਡ ਦੇ ਦੁਰਖੀਮ ਦੇ ਸਿਧਾਂਤ ਦੀ ਚਰਚਾ ਕਰੋ। ਉਸ ਤੋਂ ਬਾਅਦ ਛੋਟਾ ਨੋਟ ਲਿਖਣ ਲਈ ਵੀ ਕਿਹਾ ਜਾ ਸਕਦਾ ਲੌਂਗ ਕੁਐਸਚਨ ਦੇ ਵਿੱਚ, ਜਿਵੇਂ ਦੋ ਇਸ ਦੇ ਵਿੱਚ ਪੁੱਛਿਆ, ਸੰਪਤੀ ਅਤੇ ਕਿਰਤ ਦੀ ਵੰਡ, ਇਸ ਤਰ੍ਹਾਂ ਵੀ ਪੁੱਛਿਆ ਜਾ ਸਕਦਾ ਹੈ। ਇਹਦੇ ਬਾਰੇ ਫਿਰ ਤੁਸੀਂ ਡਿਟੇਲ ਦੇ ਵਿੱਚ ਲਿਖਣਾ ਹੋਏਗਾ, ਦੋ ਦੋ ਤਿੰਨ ਤਿੰਨ ਪੇਜ ਦਾ ਇਹ ਲਿਖਣਾ ਹੋਏਗਾ। ਆਰਥਿਕ ਸੰਸਥਾਵਾਂ ਦੇ ਮੁੱਖ ਕੰਮ ਕੀ ਹਨ? ਉਸ ਤੋਂ ਬਾਅਦ ਹੈ ਆਰਥਿਕ ਸੰਸਥਾ ਦੀਆਂ ਵਿਸ਼ੇਸ਼ਤਾਵਾਂ ਅਤੇ ਕਾਰਜਾਂ ਬਾਰੇ ਚਰਚਾ ਕਰੋ। ਰਾਜਨੀਤਿਕ ਸੰਸਥਾਵਾਂ ਕੀ ਹੈ? ਇਸ ਦੇ ਕਾਰਜਾਂ ਦੀ ਚਰਚਾ ਕਰੋ। ਰਾਜ ਦੀ ਪਰਿਭਾਸ਼ਾ ਦੱਸੋ। ਰਾਜ ਦੇ ਮੁੱਖ ਕੰਮ ਕਿਹੜੇ ਹਨ? ਆਰਥਿਕ ਸੰਸਥਾਵਾਂ ਕਿਹੜੀਆਂ? ਇਸ ਦੀਆਂ ਵਿਸ਼ੇਸ਼ਤਾਵਾਂ ਦੱਸੋ। ਆਰਥਿਕਤਾ ਨੂੰ ਪਰਿਭਾਸ਼ਿਤ ਕਰੋ। ਨਿੱਜੀ ਜਾਇਦਾਦ, ਪ੍ਰਾਈਵੇਟ ਪ੍ਰਾਪਰਟੀ ਤੇ ਵਿਸਤ੍ਰਿਤ ਨੋਟ ਲਿਖੋ। ਰਾਜਨੀਤਿਕ ਪਾਰਟੀ ਕੀ ਹੈ? ਇਸ ਦੀਆਂ ਵਿਸ਼ੇਸ਼ਤਾਵਾਂ ਅਤੇ ਕਿਸਮਾਂ ਬਾਰੇ ਦੱਸੋ। ਇਸ ਤੋਂ ਬਾਅਦ ਹੈ ਕਿਸੇ ਸਿਆਸੀ ਜਾਂ ਰਾਜਨੀਤਿਕ ਪਾਰਟੀਆਂ ਦੀਆਂ ਵਿਸ਼ੇਸ਼ਤਾਵਾਂ ਅਤੇ ਕਾਰਜਾਂ ਬਾਰੇ ਲਿਖੋ। ਇਸ ਤੋਂ ਬਾਅਦ ਇਸ ਦੇ ਵਿੱਚ ਕਿਸੇ ਇੱਕ ਰਾਜਨੀਤਿਕ ਪਾਰਟੀ ਜਿਹੜੀ ਹੈਗੀ ਹੈ, ਉਸ ਦੇ ਬਾਰੇ ਨੂੰ ਮੁੱਖ ਰੱਖ ਕੇ ਤੁਸੀਂ ਰਾਜਨੀਤਿਕ ਪਾਰਟੀਆਂ ਦੇ ਬਾਰੇ ਲਿਖਣਾ ਹੋਏਗਾ। ਇਹ ਕਿਸੇ ਦੀ ਬਜਾਏ ਲਿਖਣ ਦੀ ਸਿੱਧਾ ਹੀ ਹੈ, ਸਿਆਸੀ ਜਾਂ ਰਾਜਨੀਤਿਕ ਪਾਰਟੀ ਦੀਆਂ ਵਿਸ਼ੇਸ਼ਤਾਵਾਂ ਅਤੇ ਕਾਰਜਾਂ ਬਾਰੇ ਚਰਚਾ ਕਰੋ। ਜਿਵੇਂ ਕਿ ਹਾਂ ਉੱਪਰ ਵਾਲਾ ਕੁਐਸਚਨ ਹੈ, ਇਸ ਨੂੰ ਮੋਲਡ ਕਰਕੇ ਹੀ ਦਿੱਤਾ ਗਿਆ, ਉਸ ਦੇ ਵਿੱਚ ਮੀਨਿੰਗ ਪੁੱਛਿਆ ਗਿਆ, ਇਸ ਦੇ ਵਿੱਚ ਮੀਨਿੰਗ ਨਹੀਂ ਪੁੱਛਿਆ ਗਿਆ। ਨੈਕਸਟ ਹੈ ਯੂਨਿਟ 4th ਦੇ ਕੁਐਸਚਨ, ਧਰਮ ਨੂੰ ਪਰਿਭਾਸ਼ਿਤ ਕਰੋ, ਧਰਮ ਦੀਆਂ ਕਿਸਮਾਂ ਅਤੇ ਕਾਰਜਾਂ ਬਾਰੇ ਚਰਚਾ ਕਰੋ। ਧਰਮ ਦੇ ਮੁੱਖ ਤੱਤ ਕਿਹੜੇ ਹੈ ਤੇ ਇਸ ਦੇ ਕਾਰਜਾਂ ਦੀ ਚਰਚਾ ਕਰੋ। ਨੈਕਸਟ ਹੈ ਧਰਮ ਕੀ ਹੈ, ਇਸ ਦੇ ਤੱਤ ਤੇ ਕਾਰਜ ਦੋਨੋਂ ਹੀ ਇਸ ਦੇ ਵਿੱਚ ਦੇਣੇ ਆ, ਨਾਲ ਇਸ ਦਾ ਮੀਨਿੰਗ ਵੀ ਦੱਸਣਾ। ਉਸ ਤੋਂ ਬਾਅਦ ਹੈ ਧਰਮ ਦੇ ਵੱਖ-ਵੱਖ ਕਾਰਜਾਂ ਅਤੇ ਅਕਾਰਜਾਂ ਬਾਰੇ ਚਰਚਾ ਕਰੋ। ਇਸ ਨਾਲ ਸੰਬੰਧਿਤ ਤੁਹਾਨੂੰ ਵੀਡੀਓਜ਼ ਮਿਲ ਜਾਣਗੇ, ਲੈਕਚਰਸ ਬਹੁਤ ਅੱਛੇ ਤਰੀਕੇ ਨਾਲ ਤਿਆਰ ਕੀਤੇ ਗਏ ਆ, ਉੱਥੋਂ ਤੁਸੀਂ ਇਹ ਤਿਆਰੀ ਕਰ ਸਕਦੇ ਹੋ। ਧਰਮ ਦੇ ਮੈਕਸ ਵੇਬਰ ਦੇ ਸਿਧਾਂਤ ਦੀ ਆਲੋਚਨਾਤਮਕ ਮੁਲਾਂਕਣ ਕਰੋ। ਐਂਡ ਨੈਕਸਟ ਹੈ ਧਰਮ ਬਾਰੇ ਦੁਰਖੀਮ ਅਤੇ ਵੇਬਰ ਦੇ ਵਿਚਾਰਾਂ ਦੀ ਚਰਚਾ ਕਰੋ। ਧਰਮ ਦੀ ਸੰਸਥਾ ਬਾਰੇ ਮੈਕਸ ਵੇਬਰ ਦੇ ਵਿਚਾਰਾਂ ਦੀ ਸੰਖੇਪ ਵਿੱਚ ਚਰਚਾ ਕਰੋ। ਐਂਡ ਨੈਕਸਟ ਹੈ ਧਰਮ ਦੇ ਕਾਰਜਾਂ ਦੇ ਸੰਬੰਧ ਵਿੱਚ ਦੁਰਖੀਮ ਅਤੇ ਵੇਬਰ ਦੇ ਯੋਗਦਾਨ ਬਾਰੇ ਲਿਖੋ। ਧਰਮ ਦੇ ਅਧਿਐਨ ਲਈ ਇਮਾਈਲ ਦੁਰਖੀਮ ਅਤੇ ਮੈਕਸ ਵੇਬਰ ਦੇ ਯੋਗਦਾਨ ਦੇ ਬਾਰੇ ਦੱਸੋ। ਤੁਸੀਂ ਧਾਰਮਿਕ ਸੰਸਥਾਵਾਂ ਤੋਂ ਕੀ ਸਮਝਦੇ ਹੋ? ਐਂਡ ਨੈਕਸਟ ਹੈ ਧਰਮ ਦੇ ਕਾਰਜਾਂ ਦੇ ਸੰਬੰਧ ਵਿੱਚ ਦੁਰਖੀਮ ਅਤੇ ਵੇਬਰ ਦੇ ਯੋਗਦਾਨ ਦੇ ਬਾਰੇ ਵਿੱਚ ਲਿਖੋ। ਹਾਂਜੀ ਸਟੂਡੈਂਟਸ, ਇਹ ਸੀ ਮੋਸਟ ਇੰਪੋਰਟੈਂਟ ਕੁਐਸਚਨਸ sociology ਦੇ। ਇਸ ਤੋਂ ਇਲਾਵਾ ਬਾਕੀ ਸਾਰੇ ਸਬਜੈਕਟਸ ਦੇ ਮੋਸਟ ਇੰਪੋਰਟੈਂਟ ਕੁਐਸਚਨਸ ਤੁਸੀਂ ਇੱਥੋਂ ਹੀ ਦੇਖ ਸਕਦੇ ਹੋ, ਲੈਕਚਰਸ ਦੀ ਤਿਆਰੀ ਕਰ ਸਕਦੇ ਹੋ। ਜੇ ਤੁਹਾਨੂੰ ਇਸ ਤੋਂ ਇਲਾਵਾ ਕੋਈ ਜ਼ਰੂਰਤ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਆਉਣ ਵਾਲੀ ਵੀਡੀਓ ਦੇ ਲਈ ਮਿਲਦੇ ਹਾਂ ਅਸੀਂ। Thank you so much, God bless you.